congress ਨੇਤਾ ਰਾਹੁਲ ਗਾਂਧੀ ਵੱਲੋਂ ਅਮਰੀਕਾ 'ਚ ਸਿੱਖ ਭਾਈਚਾਰੇ ਨੂੰ ਲੈ ਕੇ ਕੀਤੀਆਂ ਟਿੱਪਣੀਆਂ ਦਾ ਚਰਨਜੀਤ ਸਿੰਘ ਚੰਨੀ ਨੇ ਸਮਰਥਨ ਕੀਤਾ ਸੀ। ਚੰਨੀ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਸ਼੍ਰੋਮਣੀ akalidal ਦੇ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਚੰਨੀ ਤੇ ਤੰਜ ਕੱਸਦਿਆਂ ਅਸਤੀਫੇ ਦੀ ਮੰਗ ਕੀਤੀ ਹੈ। ਮਜੀਠੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਦਿਆਂ ਲਿਖਿਆ, ਚੋਰੀ ਵੀ ਤੇ ਚਤੁਰਾਈ ਵੀ, ਚੰਨੀ ਜੀ ਤੁਸੀਂ ਕਾਂਗਰਸੀ ਤਾਂ ਇੰਦਰਾ ਨੂੰ ਮਾਂ ਕਹਿੰਦੇ ਹੋ ਜਿਸਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨਾ ਤੇ ਬੇਕਸੂਰ ਸਿੱਖ ਸ਼ਹੀਦ ਕੀਤੇ, ਕੀ ਤੁਸੀਂ ਇੰਦਰਾ ਦੀ ਨਿਖੇਧੀ ਕਰੋਗੇ? 1984 'ਚ ਸਿੱਖਾਂ ਦੇ ਗਿਣ ਮਿੱਥ ਕੇ ਗਾਂਧੀ ਪਰਿਵਾਰ ਵੱਲੋਂ ਕਤਲੇਆਮ ਕੀਤਾ ਗਿਆ, ਕੀ ਉਸ ਦੀ ਨਿਖੇਧੀ ਕੀਤੀ? ਰਾਹੁਲ ਗਾਂਧੀ ਦੇ ਪਿਤਾ ਰਾਜੀਵ ਗਾਂਧੀ ਦੇ ਬਿਆਨ ਕਿ ਜਦੋਂ ਵੱਡਾ ਦਰਖਤ ਡਿੱਗਦਾ ਹੈ ਤਾਂ ਧਰਤੀ ਤਾਂ ਹਿਲਦੀ ਹੈ ਬਾਰੇ ਕਦੇ congress ਨੇ ਜ਼ੁਬਾਨ ਖੋਲੀ? ਕੀ ਉਸ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਸੀ? ਜੋ ਸਿੱਖ ਕਤਲੇਆਮ ਦੇ ਦੋਸ਼ੀ ਕਮਲਨਾਥ, ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਵਰਗੇ ਅੱਜ ਵੀ congress 'ਚ ਸੱਤਾ ਮਾਣ ਰਹੇ ਨੇ, congress ਨੇ ਉਹਨਾਂ ਨੂੰ ਪਾਰਟੀ 'ਚੋਂ ਕੱਢਦਿਆਂ ਉਹਨਾਂ ਉੱਪਰ ਕਾਰਵਾਈ ਲਈ ਕਦੀ ਕੋਈ ਬਿਆਨ ਵੀ ਦਿੱਤਾ? ਚੰਨੀ ਜੀ ਤੁਸੀਂ ਵੀ congress 'ਚ ਸੱਤਾ ਹੰਢਾਈ ਤੇ ਹੁਣ ਵੀ congress ਦੇ ਐਮਪੀ ਹੋ, ਜੇ ਤੁਹਾਡੀ ਰੋਟੀ ਵੀ ਸਾਂਝੀ ਹੈ ਗਾਂਧੀ ਪਰਿਵਾਰ ਨਾਲ, ਜੇ ਤੁਹਾਨੂੰ ਇਹਨਾਂ ਗਲਤੀਆਂ ਦਾ ਅਹਿਸਾਸ ਹੈ ਜੋ ਗਾਂਧੀ ਪਰਿਵਾਰ ਨੇ ਕੀਤੀਆਂ ਤਾਂ ਅਸਤੀਫਾ ਦਿਓ, ਛੱਡੋ congress, ਤਾਂ ਜੋ ਤੁਹਾਡੇ ਰੋਸ ਦਾ ਪਤਾ ਲੱਗ ਸਕੇ।